ਸਾਡੇ ਪਿੰਡ ਦਾ ਤੇ ਮਾਹੌਲ ਹੀ ਇਦਾਂ ਦਾ ਆ। ਉਹ ਇੱਕ ਵਾਰੀ ਇੱਥੋਂ ਚੇਤਾ ਆ ਗਿਆ, ਆਪਣੇ ਇੱਕ ਤਾਈ ਉਹਨੇ ਜੋਨੀ ਰੱਖੀ, ਜੋਨੀ।
ਅੱਛਾ।
ਅਹ ਕੁੱਤੀ ਦਾ ਨਾਂ ਸੀ ਜੋਨੀ।
ਕੁੱਤੀ ਦਾ ਨਾਂ ਸੀ ਜੋਨੀ।
ਤੇ ਜੋਨੀ ਨੂੰ ਪਿਆਰ ਬੜਾ ਸੀ। ਹੁਣ ਯਾਰ ਜਿੰਨਾ ਪਿਆਰ ਨਾਲ ਕੁੱਤੇ ਰੱਖੇ, ਉਹਨਾਂ ਨੂੰ ਹੁੰਦਾ ਕੁੱਤਾ ਬਾਹਰ ਨਿਕਲ ਜੇ। ਉਹ ਨਿੱਕੀ ਜਿਹੀ ਇੰਨੀ ਕੁ, ਚਿੱਟੇ ਰੰਗ ਦੀ, ਬੜੀ ਸੋਹਣੀ। ਉਹਨੇ ਬੜੀ ਸਾਂਭੀ ਜੋਨੀ, ਤੇ ਜੋਨੀ ਇੱਕ ਦਿਨ ਭਰਾਵਾ ਗੇਟ ਗੇਟ ਖੁੱਲਾ ਮਾੜਾ ਜਿਹਾ, ਜੋਨੀ ਗਈ ਭੱਜ। ਤਾਈ ਵਿਚਾਰੀ ਨੇ ਦਵਾ ਦਵਾ ਵੀਰ ਦੇ ਬੂਟ ਪਏ ਤੇ ਬੂਟ ਪਾ ਕੇ ਮਗਰ ਭੱਜ ਗਈ। ਬੂਟ ਹੈਗੇ ਖਾਕੀ ਰੰਗ ਦੇ, ਪੁਲਿਸ ਪੁਲਿਸ ਵਾਲਾ ਰੰਗ ਹੁੰਦਾ।
ਅੱਛਾ।
ਜੱਜ ਹੁਣੀ ਉਧਰੋਂ ਕੱਢਣ ਡੇ ਸ਼ਰਾਬ, ਉਹਨੇ ਜਾ ਕੇ ਗੇਟ ਖੜਕਾਇਆ, ਬੋਲੇ ਨਾ। ਜੱਜ ਦਾ ਡੈਡੀ ਕਹਿੰਦਾ, ਵੇਖੀ ਕੌਣ ਆ? ਉਹ ਗੇਟ ਦੇ ਥੱਲੇ ਨਿੱਕੇ ਨਿੱਕੇ ਸਿੱਖਾਂ ਦੇ ਗੇਟ ਦੇ ਥੱਲੇ। ਉਹ ਸਿੱਖਾਂ ਦਾ ਨਹੀਂ ਵੇਖ, ਕਹਿੰਦਾ, ਡੈਡੀ ਖਾਕੀ ਬੂਟ ਹੀ ਜਨਾਨਾ ਪੁਲਿਸ ਲੱਗਦੀ।
ਪੁਲਿਸ ਆ ਗਈ ਆ।
ਉਹ ਪੁਲਿਸ ਆ ਗਈ ਆ। ਉਹਨਾਂ ਦਵਾ ਦਵ ਲਾਹਣ ਡੋਲੀ, ਛਕਾਲਾ ਲੁਕਾਤਾ, ਡਰਮ ਲੁਕਾਤਾ ਤੂੜੀ ਵਾਲੇ ਬਰਾਂਡੇ 'ਚ। ਉਹਨਾਂ ਥੱਲੇ ਉੱਤੇ ਤੱਪੜ ਪਾਤਾ, ਕਿਸੇ ਚੀਜ਼ ਤੇ ਸਟਾਲਾ ਪਾਤਾ। ਉਹਨਾਂ ਕਰ ਕੁਰ ਕੇ ਤਿਆਰੀ ਤੇ ਜਾ ਕੇ ਦੋਵਾਂ ਪਿਓ ਪੁੱਤਾਂ ਗੇਟ ਖੋਲਿਆ ਤੇ ਸਾਹਮਣੇ ਤਾਈ ਰੋਣ ਡਈ। ਕਹਿੰਦੀ, ਵੇ ਜੱਜ ਸਾਡੀ ਜੋਨੀ ਨਹੀਂ ਵੇਖੀ? ਆਂਦਾ, ਜੋਨੀ ਨੂੰ ਛੱਡ, ਜਿਹੜਾ ਸਤਾਰਾਂ ਸੌ ਦਾ ਗੁੜ ਖਰਾਬ ਕਰਤਾ ਉਹਦਾ ਕਰਨਾ। ਜੋਨੀ ਆਂਦਾ ਕਿ ਬੜੀ ਉੱਥੇ, ਕਹਿੰਦਾ ਏਡੀ ਕੁ ਹੈਗੀ, ਉਹਨੇ ਕਾਲੇ ਕਾਲਜ ਭੱਜਣ ਜਾਣਾ ਸੀ। ਕਹਿੰਦਾ ਭੁੱਖੀ ਮਰਦੀ ਤੇ ਫਿਰਦੀ ਨਹੀਂ ਕਿਤੇ, ਕਹਿੰਦਾ ਦੋ ਬੁਰਕੀਆਂ ਖਾ ਲੇ, ਕਹਿੰਦਾ ਰੂੜੀ ਤੇ ਸੌਂ ਜਾਂਦੀ ਆ।